ਸਾਰੇ ਸੋਨੂ ਹੋਣੀ, ਜਿੰਦਰ ਮੋਹਲ ਗੜੀ ਹੈ, ਜੰਟੀ ਸਰਦਾਰ ਹੋਣੀ ਹੈ, ਸਾਹਿਲ ਹੋਣੀ ਮੇਰੇ ਵੀਰੋ, ਸਾਰੇ ਭਰਾਵਾਂ ਦਾ, ਵਰਿੰਦਰ ਹੋਣਾ ਦਾ ਧੰਨਵਾਦ ਹੈ, ਸਾਰੇ ਵੀਰਾਂ ਦਾ, ਬਲਾਸਪੁਰੀਏ ਅਮਨੇ ਦਾ ਧੰਨਵਾਦ ਹੈ ਔਰ ਮਨਦੀਪ ਧਾਮੀ ਹੋਣਾ ਦਾ, ਸਵਰਨੇ ਰੌਕਿਆਂ ਵਾਲੇ ਦਾ, ਗੋਪੇ ਬੈਂਸ ਦਾ, ਬਬਲੂ ਕੁਰੂਕਸ਼ੇਤਰ ਦਾ ਤੇ ਨਾਲ ਮੇਰੇ ਵੀਰੋ ਗੋਪੀ ਹਕੀਮਪੁਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸ਼ੀਰੇ ਮੱਲੇ ਵਾਲੇ ਦਾ ਅੱਜ ਦੇ ਮੇਲੇ ਦੇ ਲਈ ਬਹੁਤ ਵੱਡਾ ਰੋਲ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਮੁੰਡਾ ਗੁੱਜਰਾਂ ਦਾ ਆ ਗਿਆ ਮੇਰੇ ਪੰਜਾਬੀ ਵੀਰੋ, ਪਹਿਲੀ Kabaddi ਪਾਉਣ ਦੇ ਲਈ ਕਹਿੰਦੇ ਇਹ ਹੈ ਬੁੱਟਣਪੁਰ ਦੀ ਧਰਤੀ ਦਾ ਕੀਤੂ। ਇਸ ਵੇਲੇ ਲੱਗੂ ਹਲਕਾ ਜਿਹਾ ਟੱਚ ਕੇ ਨਹੀਂ, ਗੱਲ ਸਮੇਂ ਦੀ ਹੋਣੀ ਹੈ। ਇੱਕ ਪਾਸੇ ਅਮਰਤ ਔਲਖ ਹੈ ਔਰ ਦੂਜੇ ਪਾਸੇ ਸੁਰਖਪੁਰੀਆ ਯੋਧਾ, ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ। ਧਨੌਰੀ ਤੇ ਬਰਸਾਲਪੁਰ ਦਾ ਮੈਚ ਸਿਰੇ ਦਾ ਹੋਣ ਜਾ ਰਿਹਾ ਹੈ, ਸਿਰੇ ਦੀ ਟੱਕਰ ਹੈ। ਪਹਿਲਾ ਡੇਢ ਪੁਆਇੰਟ ਜਿਹੜਾ ਇਸ ਵੇਲੇ ਬਰਸਾਲਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਲੈ ਵੀ ਅਮਰੀਕ ਸਿੰਘ, ਚੱਕ ਲਾ ਮਾਈਕ, ਆਹ ਦੱਸ ਦੇ ਕਿਹੜੇ ਪਿੰਡੋਂ ਆਇਆ।
ਆਓ ਸਾਹਮਣੇ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਦਾ ਨੌਜਵਾਨ ਸਿਕੰਦਰ ਪਹਿਲਵਾਨ ਦਾ ਕਹਿੰਦੇ ਪੋਤਾ Kabaddi ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆਓ ਧਾਵੀ ਨੇ ਧਾਵਾ ਬੋਲ ਦੇਣਾ। ਆਓ ਚਾਰ ਚਾਰ ਚਾਰ, ਆਓ ਚਾਰ ਕਹਿੰਦੇ ਤਿਆਰ ਆ ਮੇਰੇ ਮਿੱਤਰੋ। ਅੱਜ ਬੈਸਟਾਂ ਨੂੰ ਨਵੇਂ ਸੋਨਾਲੀਕਾ ਦਿੱਤੇ ਜਾਣੇ ਆ। ਆਹ ਮੇਲੇ ਦਾ ਕਹਿੰਦੇ ਦੁਨੀਆ ਨੂੰ ਐਮ ਬੀ ਆਰ ਸੀ। ਉਹ ਬੱਲੇ ਬੱਲੇ, ਆਓ ਕਹਿੰਦੇ ਜਸ਼ਨ ਭੱਜ ਗਿਆ। ਉਹ ਵੱਡੇ ਬਾਈ ਗੁਰੀ ਆ ਗਿਆ।
ਗੁਰੀ ਧਲੇਰ ਵਾਲਾ, ਜਲਾਲ ਵਾਲੇ ਰਮਨੇ ਦਾ, ਮਹਾਰਾਜ ਵਾਲੇ ਯੋਧੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਪਟਾਲ ਵਾਲੇ ਮੋਹਣੇ ਹੁਣੀ ਪੁੱਜੇ ਹੋਏ ਨੇ। ਆਹ ਪਿੱਥੋਂ ਵਾਲਾ ਸ਼ੀਰਾ ਬੈਠਾ ਦੁਨੀਆ ਦਾ ਮਹਾਨ। ਆਓ ਸਾਹਮਣੇ ਵੇਖਣਾ ਵੀ ਗੁਰੀ ਧਲੇਰ Kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਰਾਜੂ ਕੋਟਲਾ ਭੜੀ ਦੀਆਂ ਦੋ ਰੇਡਾਂ ਦਸ ਹਜ਼ਾਰ ਦੀਆਂ ਮਨਜੀਤ ਧਾਲੀਵਾਲ ਤੇ ਨਾਲ ਮਨਜਿੰਦਰ ਵਿਰਕ ਵੱਲੋਂ ਪੈਣਗੀਆਂ। ਆਓ ਪਹਿਲੀ ਰੇਡ ਤੇ ਲੱਗੂ ਜੱਫਾ, ਲੱਗੂ ਜੱਫਾ। ਇੱਕ ਪਾਸੇ ਬਰਸਾਲਪੁਰੀਆ ਭੇਲੂ, ਆ ਦਸ ਹਜ਼ਾਰ ਦਾ ਜੱਫਾ ਲਾ ਗਿਆ ਬਈ। ਹਰਿਆਣੇ ਵਾਲਿਓ ਨਿਆਰਾ ਆਇਆ ਕਿ ਨਹੀਂ ਫਿਰ?
ਆਓ ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਓਕੇ ਆ ਰਿਪੋਰਟਾਂ, ਓਕੇ ਆ ਰਿਪੋਰਟਾਂ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਆਓ ਜੱਟ ਨੇ ਜਨਮ ਲਿਆ ਪਿੰਡ ਬੱਗੇ। ਬਚਦਾ ਗਿਆ Kabaddi ਦਾ ਮੇਲਦਾ ਫਿਰੇ ਜਾਫੀਆਂ ਅੱਗੇ। ਉਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਇਹ ਬੜੀ ਹਾਰੀ ਉਧਰ ਦੁੱਲਾ, ਉਹ ਦੁੱਲਾ ਬੱਗੇ ਪਿੰਡ ਵਾਲਾ।
ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ ਨੰਬਰ ਲੈ ਕੇ ਵਾਪਸ ਗਿਆ। ਨਾਜਰ, ਨਾਜਰ ਕਹੀਏ ਤੇ ਕੋਈ ਨਹੀਂ ਜਾਣਦਾ। ਟੱਲੇ ਵਾਲੀਆ ਭਿੰਦਰ ਮੇਰੇ ਵੀਰੋ, ਅੱਜ ਦੇ ਮੇਲੇ ਦੇ ਲਈ ਵੱਡਾ ਸਹਿਯੋਗ ਹੈ ਭਰਾ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਟੱਲੇ ਵਾਲੀਏ ਭਿੰਦਰ ਹੋਣਾ ਦਾ। ਲੈ ਵੀ ਮਨਜਿੰਦਰ ਕਿਹੜੇ ਪਾਸੇ ਆਹ ਵੇਖ ਜਰਾ, ਵੱਡੀਆਂ ਰੌਣਕਾਂ ਨੇ, ਪਰ ਉਧਰ ਮਾਨ ਸਨਮਾਨ ਵੀ ਜ਼ਰੂਰੀ ਨੇ। ਆਇਆ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ, ਜ਼ਿਲ੍ਹਾ ਲੁਧਿਆਣਾ। ਆਓ ਚਾਰ ਜੱਫਿਆਂ ਦੇ ਬੋਲਦਾ ਹੋਇਆ ਧਾਵਾ, ਇੱਕ ਪਾਸੇ ਅਮਰਤ ਔਰ ਦੂਜੇ ਪਾਸੇ ਕਾਂਗੇ ਵਾਲਾ। ਆ ਅਮਰਤ ਹੈ ਮੇਰੇ ਵੀਰੋ, ਵੱਜੂ ਕੈਂਚੀ, ਆਓ ਵੱਜੂ ਕੈਂਚੀ, ਆਓ ਸਵਾਦ। ਜੇ ਜੱਫਾ ਲੱਗ ਗਿਆ ਤੇ ਪੰਜ ਹਜ਼ਾਰ, ਪਰ ਨਹੀਂ, ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆ ਗੁੱਜਰ ਹੈ ਇਹ ਬੁੱਟਣਪੁਰੀਆ ਕੀਤੂ ਅਮਰੀਕ, ਚੱਕ ਮਾਈਕ ਤੇ ਕਰ ਗੱਲ।
ਆਓ ਸਾਹਮਣੇ ਕਹਿੰਦੇ ਕੀਤੂ ਦੀ Kabaddi ਪੈ ਰਹੀ ਹੈ ਮੇਰੇ ਮਿੱਤਰੋ। ਵਾਕਈ ਕਹਿੰਦੇ ਚੋਟੀ ਦਾ ਮੁਕਾਬਲਾ, ਉਹ ਲੋਕ ਖੁੱਬੇ ਬੈਠੇ ਆ ਭਾਈ, ਐਤੂ ਉੱਤੇ ਕੁਝ ਨਹੀਂ ਹੋ ਸਕਦਾ ਜੋ ਕਹਿੰਦੇ ਆ ਧਰਤੀ ਤੇ ਹੋ ਗਿਆ। ਆ ਕਹਿੰਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਇਆ ਓਏ ਦੁਨੀਆ ਰੁਪਿੰਦਰਾ।
ਇਹ ਗੁਰਦਾਸਪੁਰ ਤੋਂ ਦੁਨੀਆ ਨਚਾਉਣ ਆਇਆ। ਉਹ ਹਰਿਆਣੇ ਵਾਲਿਓ, ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ? ਸੰਗਤ ਖੁਸ਼ ਹੈ, ਸੰਗਤ ਖੁਸ਼ ਹੈ। ਆਓ ਸਾਹਮਣੇ ਮੇਰੇ ਵੀਰੋ, ਰਾਜੂ ਕੋਟਲਾ ਭੜੀ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ Kabaddi ਪਾ ਰਿਹਾ ਹੈ। ਚਾਰ ਨੇ, ਚਾਰ ਨੇ। ਆਓ ਵੇਖਦਾ ਵੀ ਲੱਗਿਆ ਹੋਇਆ ਜ਼ੋਰ, ਪਰ ਰਾਜੂ ਕਹਿੰਦਾ ਛੇਤੀ ਨਹੀਂ ਰੁਕਣਾ। ਰੋਬਨ ਵੀ ਪੁੱਜਿਆ ਹੋਇਆ। ਆਓ ਸਾਹਮਣੇ ਵੇਖਦਾ ਵੀ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਰਾਜੂ। ਆਹ ਧਲੇਰ ਵਾਲਾ ਗੁਰੀ ਹੈ, ਖੋਸਿਆਂ ਵਾਲਿਆ, ਚੱਕ ਲਾ ਮਾਈਕ ਨੌਜਵਾਨ।
ਆਓ ਸਾਹਮਣੇ ਕਹਿੰਦੇ Kabaddi ਪੈ ਰਹੀ ਹੈ। ਸਤਨਾਮ ਸਿੰਘ ਜੀ ਵਿਰਕ ਕਹਿੰਦੇ ਜਿਹੜਾ ਮੈਦਾ ਜਾਫੀ ਬੈਸਟ ਬਣੇਗਾ ਉਹਨੂੰ ਇੱਕੀ ਸੌ ਦਿੱਤਾ ਜਾਵੇਗਾ, ਇੱਕੀ ਸੌ ਦਿੱਤਾ ਜਾਵੇਗਾ। ਸਤਨਾਮ ਸਿੰਘ ਜੀ ਵਿਰਕ ਸਾਹਿਬ। ਆਓ ਕਹਿੰਦੇ ਗੁਰੀ ਨੌਜਵਾਨ ਨੰਬਰ ਜੋੜ ਗਿਆ। ਉਧਰ ਮਨਜੀਤ ਧਾਲੀਵਾਲ ਵੱਡਾ ਬਾਈ ਹੈ, ਡਾਊਨ ਟੂ ਅਰਥ ਬੰਦਾ ਹੈ। ਮਨਜੀਤ ਕਹਿੰਦਾ ਹੁੰਦਾ ਹੈ ਕਿ ਜੇ ਬੋਲ ਕੇ ਪਹਿਚਾਣ ਦੱਸੀ ਤਾਂ ਕੀ ਦੱਸੀ। ਆਓ ਖੜਾ ਮਨਜੀਤ ਧਾਲੀਵਾਲ, ਆਓ ਦਿਲੋਂ ਧੰਨਵਾਦ ਆ ਵੱਡੇ ਭਰਾ ਦਾ। ਇਹ ਪਰ ਕਹਿੰਦੇ ਆਲਮਗੀਰੀਆ ਓਏ ਜਸ਼ਨ ਆ ਗਿਆ।
ਜਸ਼ਨ ਆ ਗਿਆ ਮੇਰੇ ਵੀਰੋ, ਜਸ਼ਨ ਕਾਂਗੇ ਵਾਲੇ ਦਾ ਇੱਕੋ ਹੀ ਜੱਫਾ ਕਹਿੰਦੇ ਪੰਜ ਹਜ਼ਾਰ ਦਾ ਹੋਣਾ ਮੇਰੇ ਵੀਰੋ। Manjeet Dhaliwal, Manjinder Virk, Bhinder Dallewal U S A. ਆਓ ਸਾਹਮਣੇ ਗੁਰਵਿੰਦਰ ਕਾਂਗਾ ਤੇ ਜਸ਼ਨ, ਗੁਰਵਿੰਦਰ ਕਾਂਗਾ ਤੇ ਜਸ਼ਨ, ਗੁਰਵਿੰਦਰ ਕਾਂਗਾ ਤੇ ਜਸ਼ਨ, ਗੁਰਵਿੰਦਰ ਕਾਂਗਾ ਤੇ ਜਸ਼ਨ, ਕੁਮਾਰ ਮਾਜਰੇ ਦੀ ਧਰਤੀ। ਆਓ ਮੇਰੇ ਪੰਜਾਬੀ ਵੀਰੋ, ਜ਼ੋਰ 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 ਜਵਾਨੀ ਦਾ, ਜ਼ੋਰ ਜਵਾਨੀ ਦਾ। ਉਹ ਦਰਸ਼ਕ ਵੀਰੋ, ਟੱਕਰ ਕਿਵੇਂ ਲੱਗੀ ਫਿਰ?
ਔਰ ਰਿਪੋਰਟਾਂ ਓਕੇ ਓਕੇ ਓਕੇ, ਔਰ ਰਿਪੋਰਟਾਂ ਓਕੇ ਆ, ਔਰ ਰਿਪੋਰਟਾਂ ਓਕੇ ਆ। ਇਹ ਪਰ ਕਹਿੰਦਾ ਦੁੱਲਾ ਬੱਗੇ ਪਿੰਡ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ। ਆਹ ਮੁੰਡੇ ਨੂੰ ਕਹਿੰਦੇ ਤੇਰਾਂ ਫਰਵਰੀ ਨੂੰ ਆਓ ਕਹਿੰਦੇ ਸਕੋਰਪੀਓ ਗੱਡੀ ਦਿੱਤੀ ਜਾਣੀ ਹੈ। ਬਾਰਾਂ ਤੇਰਾਂ ਫਰਵਰੀ ਬੱਲੋ ਮਾਜਰੇ ਦਾ ਮੇਲਾ ਹੋਵੇਗਾ ਤੇ ਕਹਿੰਦੇ ਚਾਰ ਮਾਰਚ ਕਰੀ ਵਾਲੇ ਪਿੰਡ ਦੇ ਵਿੱਚ ਟਿਕਟਾਂ ਨੂੰ ਲੱਖ ਲੱਖ, ਪਹਿਲਾ ਪ੍ਰਾਈਜ਼ ਤਿੰਨ ਲੱਖ, ਦੂਜਾ ਦੋ ਲੱਖ। ਚਾਰ ਮਾਰਚ ਆਓ ਧਰਤੀ ਕਹਿੰਦੇ ਕਰੀ ਵਾਲੇ ਦੀ ਹੋਣੀ ਹੈ। ਇਧਰ ਰਾਜੂ ਰਾਜੂ ਰਾਜੂ
ਰਾਜੂ ਰਾਜੂ ਰਾਜੂ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਆ ਬੁੱਟਣਪੁਰੀਆ ਕੀਤੂ ਹੈ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ Kabaddi ਪਾ ਰਿਹਾ ਹੈ। ਜੱਸੀ ਬੈਲਜੀਅਮ ਦਾ, ਹੈਰੀ ਬੈਲਜੀਅਮ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਮੇਲੇ ਦੇ ਲਈ ਵੱਡਾ ਸਹਿਯੋਗ। ਆਓ ਸਾਹਮਣੇ Kabaddi ਮੇਰੇ ਵੀਰੋ, ਅਗਲੇ ਮੈਚ ਦੇ ਲਈ ਖਡੂਰ ਸਾਹਿਬ ਪੁੱਜ ਜਾਵੇ। ਇੱਕ ਪਾਸੇ ਅਮਰਤ ਔਲਖ ਹੈ ਤੇ ਦੂਜੇ ਪਾਸੇ ਅਮਰਤ ਨੇ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਨੰਬਰ ਦਾ ਵਾਅਦਾ ਕਰ ਦਿੱਤਾ ਹੈ। ਇਹ ਔਲਖਾਂ ਵਾਲਾ ਅਮਰਤ ਹੈ, ਇਹ ਦੁਨੀਆ ਦੇ ਟੌਪਰ ਖੇਡ ਰਹੇ ਨੇ। ਆਓ ਸਾਹਮਣੇ ਅਗਲੀ Kabaddi, ਭੋਲਾ ਧਨੌਰੀ ਵਾਲਾ ਆ ਗਿਆ ਅਮਰੀਕ।
ਆਓ ਸਾਹਮਣੇ ਕਹਿੰਦੇ ਭੋਲੇ ਦੀ Kabaddi ਪੈ ਰਹੀ ਹੈ। ਮਨੀ ਦੇ ਦੋ ਜੱਫੇ, ਦੀਪੂ ਬਨੂੜ ਤੇ ਨਾਲ ਬਬਲੂ ਬਨੂੜ ਇਕੱਤੀ ਸੌ ਦੇਣਗੇ ਵੀਰ ਸਾਡੇ। ਆਓ ਸਾਹਮਣੇ ਕਹਿੰਦੇ ਭੋਲਾ ਇਸ ਵੇਲੇ ਆਓ Kabaddi ਪਾਉਣ ਦੇ ਲਈ ਵਧਿਆ ਹੋਇਆ। ਦੇਖ ਜਲਾਲ ਵਾਲਿਆ, ਆਓ ਸਟੇਜ ਵੀ ਕਹਿੰਦੇ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਅਮਰਤ ਹੈ, ਇਹਦਾ ਬਰਸਾਲਪੁਰ ਪਿੰਡ ਹੈ ਮੇਰੇ ਮਿੱਤਰੋ। ਰੋ ਬੰਦ ਕਰਤੇ ਮੁੰਡੇ ਨੇ ਵੀ ਭੱਜ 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 ਭੱਜੋ, ਮਾਸੀ ਦਾ ਪੁੱਤਾ ਕਿੱਧਰ ਦੀ ਭੱਜਦਾ।
ਅਮਰਤ ਬਰਸਾਲਪੁਰੀਏ ਦੇ ਜੱਫੇ ਦਾ ਪੰਜ ਹਜ਼ਾਰ ਰੁਪਇਆ ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਟੱਲੇ ਵਾਲੀਆ ਭਿੰਦਰ ਅਮਰੀਕਾ ਤੋਂ ਕਹਿੰਦਾ ਵੀ ਆ ਦੇ ਦਿਓ। ਲੈ ਵੀ ਨੀਟਿਆ, ਇਹ ਫੜ ਕੇ ਮੈਂ ਦੇ ਗੱਫੇ ਫੜਾ ਦੇ। ਆਓ ਸਾਹਮਣੇ ਦੇਖਦਾ ਵੀ ਗੁਰੀ ਧਲੇਰ ਨੰਬਰ ਲੈ ਕੇ ਵਾਪਸ ਗਿਆ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਵੱਡਾ ਇਕੱਠ ਹੈ ਸਟੇਜ ਤੇ ਮੇਰੇ ਵੀਰੋ, ਸ਼ਖਸੀਅਤਾਂ ਬੈਠੀਆਂ ਨੇ। ਮਨਜਿੰਦਰ ਆਇਆਂ ਦਾ ਮਾਣ ਕਰ ਰਿਹਾ, ਜਿੰਦਰ ਹੁਣੀ ਮੋਹਲ ਕਰੀਏ ਆਇਆਂ ਦਾ ਮਾਣ ਕਰ ਰਹੇ ਹੈ। ਸਾਰਿਆਂ ਦਾ ਧੰਨਵਾਦ ਆ। ਜੰਟੀ ਆ ਵੇਖ ਯਾਰਾ ਨੌਜਵਾਨ, ਰੌਣਕਾਂ ਵੱਡੀਆਂ ਨੇ। ਐਨ ਕਹਿੰਦੇ ਕੀਤੀ ਹੋਈ ਮਿਹਨਤ ਭਰਾਵਾਂ ਦੀ ਅੱਜ ਰੰਗ ਲੈ ਆਈ ਹੈ, ਅੱਜ ਰੰਗ ਲੈ ਆਈ ਹੈ। ਆਲਮਗੀਰੀਆ ਜਸ਼ਨ ਆ ਗਿਆ, ਸਮਾਧ ਭਾਈ ਵਾਲਾ ਬਾਦਲ ਪੁੱਜਾ ਹੋਇਆ।
ਅੱਜ ਕਹਿੰਦੇ ਬਾਦਲ ਪੁੱਜਾ ਹੋਇਆ ਸਮਾਧ ਭਾਈ ਵਾਲਾ, ਇਹ ਉਹ ਟੀਮ ਹੈ ਆਓ ਜਿਨ੍ਹਾਂ ਨੇ ਕਹਿੰਦੇ ਦਿੱਲੀ ਜਿੱਤੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਬਾਦਲ ਹੁਣੀ ਆਏ ਹੋਏ ਆ। ਪਰ ਇੱਧਰ Kabaddi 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 Kabaddi. ਆਓ ਸਾਹਮਣੇ ਕਹਿੰਦੇ ਜਸ਼ਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਲੈ ਮੇਰੇ ਪਿੰਦਰ, ਉਹ ਦੁੱਲੇ ਵਾਲੇ ਕੀ ਖਿਆਲ ਤੇਰਾ?
ਇਹ ਦਿਲ ਦਾ ਨਹੀਂ ਮਾੜਾ ਦੁੱਲਾ ਬੱਗੇ ਪਿੰਡ ਵਾਲਾ, ਆਓ ਦਿਲ ਦਾ ਨਹੀਂ ਮਾੜਾ ਦੁੱਲਾ ਬੱਗੇ ਪਿੰਡ ਵਾਲਾ, ਦੁੱਲਾ ਬੱਗੇ ਪਿੰਡ ਵਾਲਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇਸ ਵੇਲੇ ਬੱਗਿਆਂ ਵਾਲਾ ਦੁੱਲਾ, ਰੇਸ਼ਮ ਸਿੰਘ ਦਾ ਪੁੱਤਰ, ਆਓ ਗਾਂਧਰਾਂ ਵਾਲੇ ਪੰਮੇ ਦਾ ਚੰਡਿਆ ਹੋਇਆ ਦੁਨੀਆ ਦਾ ਟੌਪਰ Kabaddi ਪਾ ਰਿਹਾ। ਸੁਰਖਪੁਰੀਆ ਯੋਧੇ ਨਾਲ ਮੁਕਾਬਲਾ ਮੇਰੇ ਮਿੱਤਰੋ, ਟੱਕਰ ਸਿਰੇ ਦੀ। ਆ ਨੰਬਰ ਦਸ ਹਜ਼ਾਰ ਦਾ ਹੋਊਗਾ ਜੇ ਜਾਫੀ ਲੈ ਗਿਆ, ਜੇ ਰੇਡਰ ਲੈ ਗਿਆ। ਆਓ ਸਾਹਮਣੇ ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਨਾਲ ਮੇਰੇ ਵੀਰੋ ਟੱਲੇ ਵਾਲੀਆ ਭਿੰਦਰ। ਦਸ ਹਜ਼ਾਰ ਰੁਪਇਆ ਮਨਜੀਤ ਦੁੱਲੇ ਦੇ ਲਈ ਪੁੱਜਦਾ ਕਰਦੇ ਨੌਜਵਾਨ। ਆਓ ਸਾਹਮਣੇ ਅਗਲੀ Kabaddi ਖੇਡ ਮੈਦਾਨ ਅੰਦਰ।
ਆਓ ਰਾਜੂ ਆ ਗਿਆ ਮੇਰੇ ਮਿੱਤਰੋ, ਕਪਤਾਨ ਸਿੰਘ ਜੀ ਦਾ ਧੰਨਵਾਦ ਹੈ। ਲੱਡੂ ਹੁੰਦਲ ਪੂਰੇ ਗਰੁੱਪ ਦਾ ਧੰਨਵਾਦ। ਆਓ ਦਿਲੋਂ ਧੰਨਵਾਦ ਆ ਸਾਰੇ ਵੀਰ ਨੇ ਜਿਹੜੇ ਨਾਲ ਕਹਿੰਦੇ ਹੈਰੀ ਹੋਣੀ ਵੀਰ ਨੇ, ਸੋਨੂ ਯੂਕੇ ਤੋਂ ਨੇ, ਉਹ ਸਾਰੇ ਵੀਰਾਂ ਦਾ ਧੰਨਵਾਦ ਹੈ। ਆ ਕਹਿੰਦੇ ਕੀਤੂ ਆ ਬੁੱਢਣਪੁਰੀਆ ਨੌਜਵਾਨ Kabaddi ਪਾਉਣ ਦੇ ਲਈ ਵਧਿਆ ਹੋਇਆ। ਉਹ ਪੱਟਾਂ ਦੇ ਕਹਿੰਦੇ ਥਾਪੀਆਂ ਵੱਜਦੀਆਂ, ਉਧਰ ਕਹਿੰਦੇ ਅਮਰਤ ਵਰਗੇ ਵੱਡੇ ਮੱਲ ਉਹ ਪੱਟਾਂ ਦੇ ਥਾਪੀਆਂ ਮਾਰਦੇ ਮੇਰੇ ਮਿੱਤਰੋ। ਪਰ ਬੁੱਢਣਪੁਰੀਆ ਅੱਜ ਦੁੱਖ ਤੋੜੀ ਤੁਰਿਆ ਆਉਂਦਾ। ਉਹ ਬੁੱਢਣਪੁਰੀਏ ਕਹਿੰਦੇ ਦੁੱਖ ਤੋੜੀ ਤੁਰਿਆ ਆਉਂਦਾ। ਜਗਜੀਵਨ ਸਿੰਘ ਜੀ ਗਿੱਲ ਸਾਹਿਬ ਵੇਂਹਦੇ ਹੋਣਗੇ ਵੀ ਪੁੱਤ ਕਹਿੰਦੇ ਟੋਰਾਂਟੋ ਤੋਂ ਆ ਕੇ ਉਹ ਕਿੱਦਾਂ ਦਾ ਪ੍ਰਦਰਸ਼ਨ ਕਰਦਾ ਆ। ਕਹਿੰਦੇ ਰੋਬੜ ਵਾਲਾ Kabaddi ਪਾ ਰਿਹਾ ਆ, ਬੈਠਾ ਕਹਿੰਦੇ ਜਲਾਲ ਵਾਲਾ ਰਮਣਾ, ਆਓ ਫਿਰਦਾ ਕਹਿੰਦੇ ਨੀਟਾ ਜਲਾਲ ਵਾਲਾ ਚਾਈਨਾ ਸਰਪੰਚ ਜੋਧਾ ਮਹਾਰਾਜ ਦਵਾਵਾਂ ਨੇ ਸਭ ਦੇ ਲਈ।
ਲੈ ਵੀ ਅਮਰੀਕ, ਜਿਵੇਂ ਪ੍ਰੋਫੈਸਰ ਸਾਹਿਬ ਕਹਿੰਦੇ ਹੁੰਦੇ ਆ, ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਕੇ ਗਲੀ ਦੇ ਵਿੱਚੋਂ ਕੌਣ ਲੰਘਿਆ। ਦਰਸ਼ਕ ਵੀਰਿਓ, Ambba Sur singh ਵੀ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦਾ ਮੇਰੇ ਵੀਰਿਓ। ਹਰਿਆਣੇ ਵਾਲਿਓ ਪਲੇਅਰਾਂ ਤੋਂ ਖੁਸ਼ ਹੋ, ਆਏ ਹੋਏ ਪਲੇਅਰਾਂ ਤੋਂ ਖੁਸ਼ ਆ ਤਾਂ ਇੱਕ ਵਾਰੀ ਤਾੜੀਆਂ ਫੇਰ ਮਾਰ ਦਿਓ ਮੇਰੇ ਵੀਰੋ। ਦੁਨੀਆ ਦੀ ਕਰੀਮ ਖੇਡ ਰਹੀ ਹੈ। ਆਓ ਸਾਹਮਣੇ ਮਲਕ ਸਾਡਾ ਭਰਾ ਹੈ ਬਤਰਾ ਸਾਹਿਬ, ਆ ਵੇਖ ਜਿਹੜਾ ਰੌਣਕ ਹੈ। ਪਹਿਲਾਂ ਇਹੀ Cup ਕਹਿੰਦੇ ਕੁਮਾਰ ਮਾਜਰੇ ਹੋਣਾ ਸੀਗਾ, ਪਰ ਮੀਂਹ ਕਰਕੇ ਮੇਰੇ ਵੀਰੋ ਲੋਕੇਸ਼ਨ ਚੇਂਜ ਕਰਨੀ ਪਈ ਹੈ। ਆਹ ਵੇਖ ਮੇਰੇ ਵੀਰੋ ਰੌਣਕਾਂ ਵੱਡੀਆਂ ਨੇ ਕਿ ਕੁਮਾਰ ਮਾਜਰੇ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪਗਾਉਂਦੇ ਨੇ, ਦਸਾਂ ਨਹੁੰਆਂ ਦੀ ਕਿਰਤ ਕਮਾਈ ਖੇਡਾਂ ਉੱਪਰ ਲਾਉਂਦੇ ਨੇ, ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ ਵੀ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ
ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਆਓ ਕਹਿੰਦੇ ਜਸ਼ਨ ਇਸ ਵੇਲੇ ਇਹ ਸਿਕੰਦਰ ਪਹਿਲਵਾਨ ਦਾ ਪੋਤਾ Kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਸਿਕੰਦਰ ਪਹਿਲਵਾਨ ਦਾ ਪੋਤਾ ਹੈ। ਇਹ ਦੁਨੀਆ ਜਿੱਤੀ ਬੈਠੇ ਆ, ਇਹ ਦੁਨੀਆ ਜਿੱਤੀ ਬੈਠੇ ਆ। ਇਹ ਸਿਕੰਦਰ ਪਹਿਲਵਾਨ ਦਾ ਪੋਤਾ ਹੈ। ਮਨਜੀਤ ਧਾਲੀਵਾਲ ਕਹਿੰਦਾ ਵੱਡਾ ਪਿਆਰ ਦਿੱਤਾ ਜਾਣਾ। ਉਹ ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਆ, ਉਹ ਕਾਂਗੇ ਵਾਲਾ, ਕਾਂਗੇ ਵਾਲਾ
ਹੋਈ ਪਈ ਹੈ। ਸਰਪੰਚ ਕਪਤਾਨ ਸਿੰਘ ਜੀ ਬਕਨੌਰ ਵਾਲੇ ਤੇ ਜੱਗਾ ਖਹਿਰਾ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜੀ ਨੂੰ ਆਖਦੇ ਆ ਭੋਲੇ ਵਾਲੀਆ ਬਿੱਟੂ ਵੀ ਪੁੱਜਿਆ ਅੱਜ ਦੇ ਮੇਲੇ ਦੇ ਲਈ। ਕਹਿੰਦੇ ਜੋਗੇ ਕੰਗ ਦਾ ਅਹਿਮ ਮੇਰੇ ਵੀਰੋ ਵੱਡਾ ਰੋਲ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਅੰਟਾਰੀਓ ਦੀ ਧਰਤੀ ਤੋਂ ਸਰਦਾਰ ਜੋਗਾ ਸਿੰਘ ਜੀ ਕੰਗ ਮੇਰੇ ਵੀਰੋ ਅੱਜ ਦੇ ਮੇਲੇ ਦੇ ਲਈ ਵੱਡੀ ਸਪੋਰਟ ਹੈ। ਔਲਖਾਂ ਵਾਲਾ ਲਾਭ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਅਮਰੀਕਾ ਤੋਂ ਭਰਾ ਦਾ। ਪਰ ਬੱਗੇ ਪਿੰਡ ਵਾਲਾ ਦੁੱਲਾ ਅੱਜ ਕਹਿੰਦੇ ਰੁਕਣ ਦੇ ਮੂਡ 'ਚ ਨਹੀਂ, ਗੱਲਾਂ ਸਮੇਂ ਦੀਆਂ। ਆਓ ਮੇਰੇ ਵੀਰੋ ਮੁੜਕੋ ਮੁੜਕੀ ਹੋਇਆ ਪਿਆ ਨੌਜਵਾਨ ਰਾਜੂ ਕੋਟਲਾ ਭੜੀ ਦਾ।
ਆਓ ਸਾਹਮਣੇ ਕਹਿੰਦੇ,
ਸੁਰਿੰਦਰ ਸਿੰਘ ਜੀ ਖੰਨਾ ਮਾਜਰਾ, ਖੰਨਾ ਮਾਜਰਾ, ਉਹ ਵੀ ਚੇਚੇ ਤੌਰ ਤੇ ਪੁੱਜੇ ਨੇ। ਧੰਨਵਾਦ ਅਮਰੀਕ ਚੱਕ ਬਾਈ ਕਰ ਵੀ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਉਧਰ ਰੈਫਰੀ ਵੀ ਕਹਿੰਦੇ ਚੋਟੀ ਤੇ ਲੱਗੇ ਹੋਏ ਆ। ਇੱਕ ਪਰਿਵਾਰ ਹੈ ਮੈਨੂੰ ਲੱਗਦਾ।
ਆ ਨੰਬਰ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ।
ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਟੱਲੇ ਵਾਲੀਏ ਭਿੰਦਰ ਵੱਲੋਂ ਨੀਟਿਆ ਪੰਜ ਹਜ਼ਾਰ ਫੜ ਕੇ ਲੈ ਕੇ ਆ, ਭੇਲੂ ਬਰਸਾਲਪੁਰੀਏ ਨੂੰ ਦੇ ਦੇ। ਆਹ ਸਾਹਮਣੇ ਇੱਕ ਪਾਸੇ ਆ ਨੰਬਰ ਵੀ ਪੰਜ ਹਜ਼ਾਰ ਦਾ ਹੋਣਾ ਮੇਰੇ ਮਿੱਤਰੋ। ਇਹ ਹੈ ਸੁਰਖਪੁਰੀਆ, ਇਹ ਹੈ ਸੁਰਖਪੁਰੀਆ ਯੋਧਾ, ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ। ਪੰਜ ਹਜ਼ਾਰ ਰੁਪਇਆ ਮਨਜਿੰਦਰ ਵਿਰਕ, ਮਨਜੀਤ ਧਾਲੀਵਾਲ ਤੇ ਟੱਲੇ ਵਾਲੀਏ ਭਿੰਦਰ ਵੱਲੋਂ ਅਮਰੀਕਾ ਤੋਂ ਯੋਧੇ ਦੇ ਲਈ ਵੀ ਆ ਗਿਆ। ਨੀਟਿਆ ਮਾਇਆ ਆਪ ਹੀ ਫੜਾਈ ਚੱਲ। ਆਓ ਸਾਹਮਣੇ ਜਸ਼ਨ ਅਗਲੀ Kabaddi ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਜਸ਼ਨ ਦੀ Kabaddi ਪੈ ਰਹੀ ਹੈ। ਇਹ ਜਿਨ੍ਹਾਂ ਨੇ ਕਹਿੰਦੇ ਲੱਖਾਂ ਲਾਇਆ ਮੇਰੇ ਮਿੱਤਰੋ, ਆਓ ਜਿਨ੍ਹਾਂ ਨੇ ਕਹਿੰਦੇ ਲੱਖਾਂ ਲਾਇਆ, ਇਹ ਕਹਿੰਦੇ ਲਾਇਆ ਤੇ ਕਿਸੇ ਗੱਲ ਨੂੰ ਹੀ ਲਾਇਆ ਹੈ, ਪਰ ਸਵਾਦ ਵੀ ਕਹਿੰਦੇ ਐਨ ਪੂਰਾ ਆਇਆ। ਅੱਜ ਦੁੱਖ ਟੁੱਟ ਗਿਆ, ਉਹ ਵੱਡਾ ਮੇਲਾ ਚੱਲਦਾ। ਨੰਬਰ ਕਹਿੰਦੇ ਇਸ ਵੇਲੇ ਜਸ਼ਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਉਧਰ ਮੁੰਡੇ ਬਡੂੜ ਵਾਲੇ ਕਹਿੰਦੇ ਬੜੀ ਦੇ ਦੋ ਜੱਫਿਆਂ ਦੇ ਉੱਪਰ ਇਕੱਤੀ ਸੌ ਦਿੱਤਾ ਜਾਵੇਗਾ। ਅਗਲੀ ਰੇਡ ਬੋਲ ਰੁਪਿੰਦਰ ਦੇ।
ਲਓ Kabaddi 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 Kabaddi. Guri Dhaler ਵਾਲਾ ਗੁਰੀ ਨੰਬਰ ਲੈ ਗਿਆ। ਸੈਮੀਆਂ ਦੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ, ਫਾਈਨਲ ਦੇ ਬੈਸਟ ਨੂੰ ਟਰੈਕਟਰ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਲੈ ਵੀ ਦਿਲਬਰ ਝਨੇਰ ਵਾਲਿਆ, ਅੱਠ ਵਜੇ ਤੋਂ ਪਹਿਲਾਂ ਪਹਿਲਾਂ ਫਾਈਨਲ ਕਰਵਾ ਦੇ। ਦੋ ਕੁਆਟਰ ਪਏ ਆ, ਦੋ ਸੈਮੀ ਤੇ ਇੱਕ ਫਾਈਨਲ ਪਿਆ। ਪੰਜ ਮੈਚ ਤੂੰ ਦੋ ਘੰਟਿਆਂ ਦੇ ਵਿੱਚ ਕਰਵਾਉਣੇ ਆ। ਹੁਣ ਸਮਾਂ ਆਪਣੇ ਆਪ ਐਡਜਸਟ ਕਰ ਲੈ ਨੌਜਵਾਨ। ਆਓ ਸਾਹਮਣੇ ਰਾਜੂ ਕੋਟਲਾ ਪੜੀ ਵਾਲਾ।
ਉਧਰ ਕਹਿੰਦੇ ਕੱਲਾਂ ਵਾਲਾ ਅੰਬੂ ਵੀ ਪਹੁੰਚ ਚੁੱਕਾ ਹੈ, ਅੰਬੂ ਵੀ ਪਹੁੰਚ ਚੁੱਕਿਆ ਹੈ।
ਹੋਲਡ ਪੁਆਇੰਟ ਦਾ ਫੈਸਲਾ ਕਰਿਓ ਜੀ, ਫੋਲਡ ਪੁਆਇੰਟ ਦਾ ਫੈਸਲਾ ਮਨੀ ਧੂੜ। ਤੇ ਦੂਜੇ ਪਾਸੇ ਗਏ ਹੋ। Thank you. Dulla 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 ਫੇਰ ਆ ਗਿਆ ਮੇਰੇ ਵੀਰੋ। Kabaddi ਤਿੰਨ ਸੌ ਪੈਂਹਠ ਡਾਟ ਕਾਮ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੀ ਹੈ। ਹੈਪੀ ਹੋਣਾ ਦਾ, ਪ੍ਰਦੀਪ ਹੋਣਾ ਦਾ ਧੰਨਵਾਦ ਹੈ। ਆਓ ਪੱਕੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ Kabaddi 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 ਕਰਦਾ ਹੋਇਆ ਹੈ। ਜਿਹੜਾ ਨੰਬਰ ਹੋਲਡ ਵਾਲਾ ਹੈ ਉਹ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਉਹ ਬਰਸਾਲਪੁਰ ਦਾ ਨੰਬਰ ਹੈ ਜੀ, ਧਨੌਰੀ ਦਾ ਨੰਬਰ ਹੈ ਜੀ, ਉਹ ਧਨੌਰੀ ਨੂੰ ਦਿੱਤਾ ਗਿਆ ਹੈ। ਨੋਟ ਕਰ ਲਿਓ। ਚੌਦਾਂ ਤੇ ਸਾਢੇ ਪੰਦਰਾਂ ਦੀ ਟੱਕਰ ਅਮਰੀਕ ਸਿਆ।
ਓਏ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ ਅੱਜ ਨਿੱਤਰੂ ਬੜੇ ਵੇ ਖਾੜੀ।
ਆ ਵੇਖ,
ਓਏ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ। ਆਓ ਕਹਿੰਦੇ ਜਲਾਲ ਵਾਲਾ ਸੁੱਖਾ ਵੀ ਆ ਗਿਆ। ਉਧਰ ਸਾਹਮਣੇ ਕਹਿੰਦੇ ਰਾਜੂ ਕੋਟਲੇ ਭੜੀ ਵਾਲਾ Kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਕਿੱਟੇ, ਕੌਣ ਪਾਊਗਾ Kabaddi ਅੱਜ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ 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 ਜਿੱਤ ਕੇ।
ਏ ਨੰਬਰ ਪੰਜ ਹਜ਼ਾਰ ਦਾ ਹੋਣਾ, ਨੰਬਰ ਪੰਜ ਹਜ਼ਾਰ ਦਾ ਹੋਣਾ ਮਨਜਿੰਦਰ ਵੱਲੋਂ, ਮਨਜੀਤ ਵੱਲੋਂ, ਟੱਲੇ ਵਾਲੀਏ ਭਿੰਦਰ ਵੱਲੋਂ।
ਪੰਜ ਹਜ਼ਾਰ ਦਾ ਜੱਫਾ। ਓ ਹਰਿਆਣੇ ਵਾਲਿਓ, ਕੀ ਹਾਲ ਚਾਲ ਆ? ਓ ਬਾਬਾ ਬੈਠਾ ਇੱਕ ਨੀਲੀ ਪੱਗ ਵਾਲਾ ਬਾਪੂ, ਆਉਂਦਾ ਸਵਾਦ। ਦੁੱਖ ਟੁੱਟ ਗਏ ਕਿ ਨਹੀਂ? ਜੇ ਹਜੇ ਵੀ ਕੋਈ ਕਸਰ ਹੈ, ਹਜੇ ਤੇ ਟ੍ਰੇਲਰ ਹੈ, ਫਿਲਮ ਤੇ ਬਾਕੀ ਆ। ਬਾਪੂ ਖੜਾ ਹੋ ਗਿਆ, ਭੰਗੜੇ ਪਾਉਣ ਲੱਗ ਗਿਆ। ਆਓ ਸਾਹਮਣੇ ਗੁਰੀ ਤੇ ਯੋਧਾ, ਗੁਰੀ ਤੇ ਯੋਧਾ, ਗੁਰੀ ਤੇ ਯੋਧਾ, ਗੁਰੀ ਤੇ ਯੋਧਾ, ਅਮਰੀਕਾ।
ਆਓ ਬਲ Kabaddi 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 Kabaddi. ਮੈਨੂੰ ਲੱਗਦਾ ਕਾਲਿਆ ਗੌਰਵ ਦਾ ਵੱਸ ਨਹੀਂ ਚੱਲਿਆ, ਉਹਨੇ ਢੇਰੀਆਂ ਚੱਕ ਕੇ ਕੋਲੇ ਕਰ ਦੇਣੀਆਂ ਸੀ।
ਮੈਚ ਸਮਾਪਤ, ਮੈਚ ਸਮਾਪਤ। ਚੌਦਾਂ ਨੰਬਰ ਨੇ ਧਨੌਰੀ ਦੇ ਤੇ ਸਾਢੇ ਸਤਾਰਾਂ ਨੰਬਰ ਨੇ ਬਰਸਾਲਪੁਰ ਦੀ ਟੀਮ ਦੇ।